ਬਾਈ ਗੱਗੀ ਕੋਲੇ ਕੱਟੀ ਆ ਤੇ ਸੰਗਾਰੀ ਫਿਰਦਾ, ਤੇ ਬਾਕੀ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਇੱਕ ਵਾਰੀ ਮਾੜਾ ਬਾਈ ਤੋਰ ਕੇ ਦਿਖਾ। ਚੰਗੀ ਕੱਟੀ ਹੈਗੀ, ਬਾਕੀ ਸਿੰਗ ਸੁੰਗ ਕੁੰਡਾ ਕਰਦੀ ਆਉਂਦੀ ਆ। ਕੀ ਗੱਲਬਾਤ ਆ, ਕਿੰਨੇ ਕੁ ਦੁੱਧ ਰਿਕਾਰਡ ਵਾਲੀ, ਸਾਰੀ ਗੱਲਬਾਤ ਬਾਈ ਨਾਲ ਪ੍ਰੋਪਰ ਸਾਂਝੀ ਕਰਦੇ ਆ। ਬਾਈ ਗੱਗੀ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਤੇ ਪੂਰਾ ਐਡਰੈਸ ਦੱਸ ਇੱਕ ਵਾਰੀ ਬਾਈ।
ਮੇਰਾ ਦਲੇਰ ਵਾਲਾ ਪਿੰਡ ਹੈ ਜੀ। ਝੁਨੀਰ ਤੋਂ 8 ਕਿਲੋਮੀਟਰ, ਮਾਨਸਾ ਤੋਂ 18 ਕਿਲੋਮੀਟਰ ਹੈ ਜੀ।
ਤੇ ਕੱਟੀ ਕਿਵੇਂ ਲਈ ਫਿਰਦਾ ਅੱਜ ਬਾਈ?
ਕੱਟੀ ਇਹ ਆਪਾਂ ਲਿਆਂਦੀ ਹੈ।
ਮੱਝਾਂ ਹੈ ਨਹੀਂ?
ਮੱਝਾਂ ਵੀ ਹੈਗੀਆਂ ਨੇ ਜੀ।
ਠੀਕ ਆ, ਮੱਝਾਂ ਵੀ ਹੈਗੀਆਂ। ਤੇ ਕੱਟੀ ਚੰਗੀ ਲੱਗੀ ਤਾਂ ਲਈ ਹੋਈ ਹੈ, ਕਿੱਥੋਂ ਲਈ ਆ, ਕਿ ਪਿੰਡ ਚੋਂ?
ਪਿੰਡ ਚੋਂ ਲਈ ਹੈ ਜੀ।
ਠੀਕ ਆ। ਤੇ ਕਿੰਨੇ ਕੁ ਟਾਈਮ ਦੀ ਬਾਈ?
ਇਹ 14 ਮਹੀਨਿਆਂ ਦੀ ਹੈ।
14 ਮਹੀਨਿਆਂ ਦੀ।
ਹਾਂਜੀ।
ਇਹਦੀ ਮਾਂ ਦਾ ਦੁੱਧ ਆ ਬਾਈ?
ਮਾਂ ਦਾ ਦੁੱਧ ਮਾਲਕ ਕਹਿੰਦਾ 13 ਕਿਲੋ ਆ।
ਠੀਕ ਆ।
ਮੱਝ ਖੜੀ ਹੈ, ਦੇਖੀ ਆ।
ਮੱਝ ਖੜੀ ਆ।
ਹਾਂਜੀ।
ਸਿੰਗ ਸੁੰਗ ਕੁੰਡਾ ਕਰਦੀ ਹੁੰਦੀ ਹੈ ਨਾ?
ਹਾਂਜੀ।
ਤੇ ਕੀ ਮੁੱਲ ਕਰਤਾ ਇਹਦਾ ਬਾਈ?
ਮੁੱਲ ਤਾਂ ਇਹਦਾ 25 ਕਰ ਦਿਆਂਗੇ।
ਹਾਂ ਨਾ?
ਹਾਂ ਨਾ 20 ਦੀ ਦੇ ਦਿਆਂਗੇ।
ਠੀਕ ਆ। ਲੈ ਮਿੱਤਰੋ, ਹਾਂ ਨਾ ਬਾਈ ਕਹਿੰਦਾ 20,000 ਦੇ ਦਿਆਂਗੇ, ਚੰਗੇ ਰਿਕਾਰਡ ਵਾਲੀ ਆ। ਪ੍ਰੂਫ ਦੇ ਦੇਂਗਾ?
ਹਾਂਜੀ ਹਾਂ।
ਪ੍ਰੂਫ ਸਮੇਤ ਆ। ਠੀਕ ਆ, ਕੋਈ ਐ ਨਹੀਂ ਹੈਗਾ ਵੀ ਦੇਸੀ, ਕਈ ਵਾਰ ਦੇਸੀ ਤਾਂ ਨਹੀਂ, ਕਈ ਵਾਰ ਅਗਲਾ ਆ ਵਾਧੂ ਫਿਰਦੀਆਂ ਕੱਟੀਆਂ।
ਨਹੀਂ ਨਹੀਂ ਜੀ।
ਉਹ ਗੱਲ ਨਹੀਂ ਹੈਗੀ, ਪ੍ਰੂਫ ਸਮੇਤ ਤੁਸੀਂ ਖਰੀਦ ਸਕਦੇ ਹੋ। 20,000 ਰੁਪਿਆ ਰੇਟ ਆ, ਮਾਣ ਤਾਨ ਕਰਕੇ ਮਾੜਾ ਮੋਟਾ ਚੱਲ ਮੌਕੇ ਤੇ ਹੋਰ ਹੋ ਜਾਊਗਾ। ਤੇ ਇੱਕ ਵਾਰੀ ਨੰਬਰ ਬੋਲ ਬਾਈ।
6284205355।
ਪਿੰਡ ਬਾਈ ਦਾ ਦਲੇਰ ਵਾਲਾ, ਜ਼ਿਲ੍ਹਾ ਮਾਨਸਾ। ਤੇ ਆਜੋ ਬਾਈ ਦੀਆਂ ਮੱਝਾਂ ਦਿਖਾਉਣੇ ਆ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: 6 महीने के बच्चे को 20 ml, 1 साल के बच्चे को 25 ml और 2 साल के बच्चे को 30 ml दे सकते हैं।
पशुपालन की नींव राइट काफ।
ਅੱਜ ਦੀ ਵੀਡੀਓ ਮਿੱਤਰੋ ਮਾਨਸਾ ਮੰਡੀ ਤੋਂ ਤੁਹਾਨੂੰ ਕਾਟੂ ਮਾਲ ਦਿਖਾਉਣਾ, ਜਿਹੜਾ ਹਾਲਾਂਕਿ ਵੱਡੀਆਂ ਮੰਡੀਆਂ ਉੱਪਰ ਤਾਂ ਆਪਾਂ ਦੇਖਦੇ ਹੁੰਦੇ ਸੀਗੇ ਵੀ ਕਾਟੂ ਮਾਲ ਦੀਆਂ ਗੱਡੀਆਂ ਭਰ ਕੇ ਜਿਹੜੀਆਂ ਯੂਪੀ ਵੱਲ ਜਾਂਦੀਆਂ। ਦੇਖੋ ਨਾ, ਦੋ ਮੰਜ਼ਲੀ ਗੱਡੀ ਆ ਤੇ ਵਿੱਚ ਹੀ ਬਿਮਾਰ ਠਮਾਰ ਸਭ ਚੰਗੇ ਭਲੇ ਪਸ਼ੂ ਵੀ ਆ। ਦੇਖੋ ਬੂਰੀ ਝੋਟੀ ਪੂਰੀ ਸਿਰਾ ਹਨਾ, ਤੇ ਚੰਗਾ ਪਸਮਾ, ਚੰਗਾ ਦੁੱਧ, ਤੇ ਮਗਰ ਕੱਟੀ ਸੀਗੀ। ਤੇ ਇਹ ਵੀ ਪਤਾ ਨਹੀਂ ਕਿਉਂ ਵੇਚਤੀ, ਕੀ ਕਾਰਨ ਹੋ ਜਾਂਦਾ ਹਨਾ। ਤੇ ਆਹ ਛੋਟੀਆਂ ਛੋਟੀਆਂ ਕੱਟੀਆਂ ਸਾਰੀਆਂ ਕੱਟੇ ਵਿੱਚ ਹੀ ਕਾਟੂ ਮਾਲ ਨੂੰ ਜਾਂਦੇ ਆ। ਦੇਖੋ ਚੰਗੀ ਝੋਟੀ, ਥੋੜ੍ਹੀ ਸੇਵਾ ਕਰਕੇ ਇਹ ਤਾਂ ਸਾਂਭਣ ਦੇ ਕਾਬਲ ਹੀ ਸੀਗੀ, ਪਤਾ ਨਹੀਂ ਤਾਂ ਕੀ ਗੱਲ ਆ। ਬੂਰੀ ਦੇਖ ਲਓ, ਬੂਰੀ ਦੇ ਵਿੱਚ ਕੋਈ ਕਮੀ ਨਹੀਂ, ਚੰਗੀ ਝੋਟੀ ਹੈ ਨਾ। ਪਸਮਾ ਦੇਖ ਲਓ, ਜਮਾ ਇੱਕ ਨੰਬਰ ਗਾਡਰ ਵਰਗਾ, ਚੰਗੀ ਕੁੰਡੀ ਸ਼ੌਕੀਨ ਝੋਟੀ ਆ। ਤੇ ਫੇਰ ਵੀ ਪਤਾ ਨਹੀਂ ਲੋਕ ਯਾਰ ਕਿਉਂ ਕਾਟੂ ਮਾਲ ਦੇ ਵਿੱਚ ਵੇਚੀ ਜਾਂਦੇ ਨੇ, ਕੀ ਦਿੱਕਤ ਆਉਂਦੀ ਆ। ਹੁਣ ਤਾਂ ਦੇਖੋ ਦਵਾਈਆਂ ਬੂਟੀਆਂ ਬਥੇਰੀਆਂ ਚੱਲ ਪਈਆਂ, ਜੇ ਤੁਹਾਡਾ ਪਸ਼ੂ ਫਰਿਆ ਕਰ ਰਹਿੰਦਾ ਨਹੀਂ, ਤੁਸੀਂ ਕੋਈ ਵੀ ਦਵਾਈ ਟਰੀਟਮੈਂਟ ਡਾਕਟਰ ਤੋਂ ਕਰਾ ਸਕਦੇ ਹੋ ਹਨਾ। ਚੰਗੇ ਚੰਗੇ ਪਿੱਠ ਪੁੜੇ ਦੀਆਂ ਦੇਖੋ ਯਾਰ, ਤੇ ਚੰਗੀਆਂ ਝੋਟੀਆਂ, ਚੰਗੇ ਪਸਮਾ ਹਨਾ, ਸਾਰੀਆਂ ਕਾਟੂ ਮਾਲ ਦੇ ਵਿੱਚ ਯੂਪੀ ਨੂੰ ਜਾਂਦੀਆਂ ਨੇ। ਤੇ ਆ ਕੱਟਾ ਵਧੀਆ ਸ਼ੌਕੀਨ ਦੇਖੋ, ਨੀਲੀ ਰਾਵੀ ਦਾ ਪੂਰਾ ਕੁੰਡਾ ਸ਼ੌਕੀਨ ਕੱਟਾ ਸੀਗਾ। ਤੇ ਜੇ ਫਾਰਮ ਫੂਰਮ ਤੇ ਰੱਖਣਾ ਜਾਂ ਊਂ ਵੀ ਆਪਣੇ ਪਿੰਡ ਦੇ ਵਿੱਚ ਕ੍ਰੋਸਿੰਗ ਡਾਇਰੈਕਟ ਵਾਸਤੇ ਰੱਖਣਾ ਤਾਂ ਉਹਦੇ ਵਾਸਤੇ ਵੀ ਜਿਹੜਾ ਵਧੀਆ ਹੈਗਾ ਹਨਾ। ਤੇ ਬਾਕੀ ਤੁਹਾਨੂੰ ਦਿਖਾਉਣੇ ਨਾਲ ਨਾਲ ਕੱਟੀਆਂ। ਤੇ ਬਾਈ ਦੇ ਇਹਨਾਂ ਦੇ ਦੱਸਣ ਮੁਤਾਬਕ ਸੀਗਾ, ਕਹਿੰਦੇ ਵੀ ਇੱਕ ਨਾ ਝੋਟੀ 40,000 ਰੁਪਈਏ ਦੀ ਦਿੱਤੀ ਆ। ਤੇ ਵਧੀਆ ਦੁੱਧ ਸੀਗਾ 7 ਕਿਲੋ, 7 ਕਿਲੋ ਦੁੱਧ ਸੀਗਾ। ਤੇ ਗੱਭਣ ਵੀ ਪਤਾ ਨਹੀਂ ਕਿੰਨੇ ਮਹੀਨੇ ਦੱਸ ਰਹੇ ਸੀ। ਤੇ ਆਹ ਦੇਖੋ ਹਨਾ, ਵਿੱਚ ਵਿੱਚ ਤਾਂ ਬਹੁਤ ਹੀ ਚੰਗੀਆਂ ਝੋਟੀਆਂ ਨੇ ਜਿਹੜੀਆਂ ਆਪਾਂ ਦੇਖ ਕੇ, ਜਿਵੇਂ ਆਹ ਦੇਖੋ ਲੈ, ਇਹਦੇ ਹੁਣ ਕਮੀ ਆ ਕੋਈ, ਚੰਗਾ ਥਣ ਲੇਵਾ ਸਾਫ਼ ਬਿਲਕੁਲ। ਤੇ ਪਸਮਾ ਦੇਖ ਲਓ ਹਨਾ। ਤੇ ਇਹ ਵੀ ਸਭ ਯੂਪੀ ਵਾਲਿਆਂ ਨੂੰ ਜਾਂਦੀਆਂ ਨੇ। ਆ ਜਾਂਦੀ ਕੱਟੀ ਦੇਖ ਲਓ ਹਨਾ, ਕੀ ਕਸੂਰ ਆ ਕੱਟਿਆਂ ਦਾ ਤੇ ਕੱਟੀਆਂ ਦਾ। ਕੱਟੇ ਚੱਲ ਆਪਾਂ ਕਹਿ ਦਈਏ ਪਾਲੇ ਨਹੀਂ ਜਾਂਦੇ। ਤੇ ਆਹ ਕੱਟਾ ਤਾਂ ਮਿੱਤਰੋ ਨੀਲੀ ਰਾਵੀ ਦਾ ਨਾ ਬਹੁਤ ਹੀ ਚੰਗਾ ਜੇ ਆਪਾਂ ਕਹਿ ਦਈਏ। ਤੇ ਇਹਦਾ ਪਾਲਣ ਵਾਲਾ ਸੀਗਾ ਤੇ ਪਤਾ ਨਹੀਂ ਕਿਉਂ ਕਿਸੇ ਨੇ ਦੇ ਤਾ ਹਨਾ। ਸਾਂਭ ਰੱਖ ਲੈਂਦੇ ਪਿੰਡ ਦੇ ਵਿੱਚ ਤਾਂ ਬਹੁਤ ਸੋਹਣਾ ਲੱਗਦਾ ਸੀਗਾ। ਤੇ ਆਹ ਜਿਹੜੀ ਝੋਟੀ ਵਧੀਆ ਥਣ ਲੇਵੇ ਦੀ ਸਾਫ਼, ਜਿਹੜੀ ਉਹ ਖੋਲ੍ਹ ਕੇ ਲੈ ਕੇ ਜਾਂਦੇ ਆ ਚੰਗੇ ਚੰਗੇ ਪਸ਼ੂ ਵੀ, ਫੇਰ ਵੀ ਲੋਕ ਵੇਚ ਦਿੰਦੇ ਹਨਾ। ਤੇ ਆਹ ਵਾਲੀ ਝੋਟੀ ਸੀ ਮਿੱਤਰੋ, ਤੇ ਵਧੀਆ, ਪਤਾ ਨਹੀਂ ਕਿੰਨੇ ਮਹੀਨੇ ਦੀ ਗੱਭਣ ਦੱਸਿਆ ਸੀ, 40,000 ਰੁਪਏ ਦੀ ਫੜਾਤੀ। ਸਭ ਸਾਰਾ ਇਕੱਠਾ ਕਰਕੇ ਯੂਪੀ ਨੂੰ ਲੈ ਜਾਂਦੇ ਆ। ਫੇਰ ਕਹਿਣਗੇ ਮੈਸਾਂ ਮਹਿੰਗੀਆਂ ਹੋ ਗਈਆਂ, ਬਚਤ ਤਾਂ ਹੈ ਨਹੀਂ ਜੀ ਹਨਾ। ਪਸ਼ੂਆਂ ਨੇ ਤਾਂ ਮਹਿੰਗਾ ਹੋਣਾ ਹੀ ਆ, ਜਦੋਂ ਆਪਾਂ ਕੱਟੀਆਂ ਨਹੀਂ ਪਾਲਣੀਆਂ, ਕੱਟੀਆਂ ਸਾਰੀਆਂ ਯੂਪੀ ਕਾਟੂ ਜਾਂਦੀਆਂ ਨੇ। ਤੇ ਆਹ ਦੇਖੋ ਨਾ, ਆਹ ਮੱਝ ਦੇਖੋ ਤੁਸੀਂ, ਥਣ ਲੇਵਾ ਚੈੱਕ ਕਰੋ, ਸਾਫ਼ ਬਿਲਕੁਲ ਥਣ ਲੇਵੇ ਦੀ ਇਹ ਸੀਗੀ। ਹਾਂ, 40,000 ਰੁਪਏ ਦੀ ਵੇਚੀ ਆ ਮੱਝ, ਤੇ ਜਮਾਂ ਸਾਫ਼ ਥਣ ਲੇਵਾ, ਬੱਚਾ ਹੈ ਨਹੀਂ ਸੀਗਾ। ਤੇ ਜੇ ਕੋਈ ਊਂ ਮੰਗ ਲਏ ਤਾਂ ਆਪਣੇ ਜ਼ਿਮੀਂਦਾਰ ਭਰਾ ਵੀ ਨਾ ਉਹ ਨਹੀਂ ਕਿਸੇ ਨੂੰ ਦੇਣਗੇ, ਵੱਢਣ ਵਾਲੇ ਨੂੰ ਵੇਚ ਦੇਣਗੇ। ਤਾਂ ਐਡਾ ਜ਼ੁਲਮ ਹੋ ਜਾਂਦਾ ਭਰਾਵੋ। ਤੇ ਕਿਸੇ ਪਾਲਣ ਵਾਲੇ ਬੰਦੇ ਨੂੰ ਦੇ ਦਿਆ ਕਰੋ, ਕੋਈ ਪਾਲਣ ਵਾਲਾ ਬੰਦਾ ਪਾਲ ਲੂ ਹਨਾ ਚੰਗਾ, ਉਹਦਾ ਜਾਨ ਬਚ ਜਾਂਦੀ ਹੈ। ਚੰਗੇ ਚੰਗੇ ਝੋਟੀਆਂ ਸਾਰੀਆਂ ਗੱਡੀ ਦੇ ਵਿੱਚ ਲੋਡ ਹੋਣੀਆਂ ਨੇ। ਤੇ ਵੱਡੀਆਂ ਮੰਡੀਆਂ ਤੋਂ ਗੱਡੀਆਂ ਦੇਖੋ ਭਰਦੇ ਸੀ ਦੋਸਤੋ, ਅੱਜ ਮਾਨਸਾ ਮੰਡੀ ਤੋਂ ਜਿਹੜੀ ਵੱਡੀ ਗੱਡੀ ਭਰ ਕੇ ਮੈਂ ਤਾਂ ਪਹਿਲੀ ਵਾਰ ਦੇਖੀ ਜਿਹੜੀ ਯੂਪੀ ਨੂੰ ਜਾਂਦੀ ਆ। ਤੁਸੀਂ ਘੱਟੋ ਘੱਟ ਦੇਖ ਲਓ, ਆਹੀ ਦੇਖ 25-30 ਨਗ ਨੇ ਜਿਹੜੇ ਇਕੱਠੇ ਹਨਾ, ਗੱਡੀ ਲੋਡ ਹੋ ਕੇ ਜਾਣਗੇ। ਇੰਨਾ ਮਾਲ ਦੇਖੋ, ਹਜੇ 12, 1 ਵਜੇ, 12 ਕੁ ਵਜੇ ਸੀਗੇ ਤੇ ਸਾਰਾ ਖਰੀਦ ਵੀ ਲਿਆ। ਤੇ ਚੰਗੇ ਚੰਗੇ ਝੋਟੀਆਂ ਦੇਖੋ। ਤੇ ਆਹ ਬੂਰੀ ਦੋਸਤੋ ਮੈਂ ਤੁਹਾਨੂੰ ਫੇਰ ਦਿਖਾਉਣਾ। ਤਾਂ ਆਹ ਝੋਟੀ ਦੇ ਵਿੱਚ ਮੈਨੂੰ ਕਮੀ ਕੋਈ ਨਹੀਂ ਲੱਗੀ, ਪਤਾ ਨਹੀਂ ਕਿਉਂ ਵੇਚੀ ਆ, ਰੱਬ ਜਾਣੇ ਕੀ ਕਾਰਨ ਆ ਹਨਾ। ਤੁਸੀਂ ਵੀ ਭਰਾ ਕਮੈਂਟ ਕਰ। ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਜਾਣ ਲਈ ਤਿਆਰ ਸੀਗੀਆਂ। ਤੇ ਵਿੱਚ ਹੀ ਕੱਟੀਆਂ ਘੱਟੋ ਘੱਟ ਵੀ ਨਾ ਵਾਲਾ ਤਾਂ ਕੱਟੀਆਂ ਬਹੁਤ ਹੀ ਜ਼ਿਆਦਾ ਆਉਣ ਲੱਗ ਗਈਆਂ ਮਾਨਸਾ ਮੰਡੀ ਦੇ, ਛੋਟੀਆਂ ਛੋਟੀਆਂ ਮਾਸੂਮ ਜਿਹੀਆਂ ਵੇਚੀ ਜਾਂਦੇ ਆ। ਤੇ ਕਿਸਾਨ ਭਰਾ ਵੀ ਪਤਾ ਨਹੀਂ ਕੀ ਕਾਰਨ ਹੋਇਆ। ਤਾਂ ਮਿੱਤਰੋ, ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਕੀ ਕਾਰਨ ਆ, ਕਿਉਂ ਨਹੀਂ ਲੋਕ ਪਾਲਦੇ ਤੇ ਇੰਨਾ ਹਰਾ ਚਾਰਾ ਆਮ ਹੁੰਦਾ। ਤੇ ਜੇਕਰ ਕੋਈ ਫਰਿਆਕ ਪਸ਼ੂ ਆ ਤਾਂ ਉਹਦਾ ਟਰੀਟਮੈਂਟ ਵੀ ਹੋ ਜਾਂਦਾ, ਤਾਂ ਚੰਗੀ ਦਵਾਈ ਗੁੱਟੀ ਰੱਖ ਕੇ ਤਾਂ ਆਪਾਂ ਉਸ ਪਸ਼ੂ ਨੂੰ ਗੱਭਣ ਕਰਾ ਸਕਦੇ ਹਾਂ, ਹਨਾ। ਤੇ ਬਾਕੀ ਆਪਾਂ ਵੱਡੀਆਂ ਮੰਡੀਆਂ ਤੋਂ ਤਾਂ ਆਪਾਂ ਕਹਿ ਦਈਏ ਵੀ ਹੱਦੋਂ ਵੱਧ ਹੀ ਮਾਲ ਜਿਹੜਾ ਯੂਪੀ ਨੂੰ ਜਾਂਦਾ। ਤੇ ਹੁਣ ਪਤਾ ਨਹੀਂ ਕੀ ਗੱਲ ਹੋ ਗਈ ਹੈ ਨਾ, ਮਾਨਸਾ ਦੇ ਵਿੱਚੋਂ ਵੀ ਜਿਹੜਾ ਮਾਲ ਬਾਈ ਜਾਣ ਲੱਗ ਗਿਆ। ਦੇਖੋ ਗੱਡੀ ਦੇਖੋ ਤੁਸੀਂ ਕਿੱਡੀ ਵੱਡੀ ਹੈ ਨਾ, ਤੇ ਸਾਰੀ ਲੋਡ ਹੋ ਕੇ ਇਹ ਯੂਪੀ ਵੱਲ ਨੂੰ ਚਲੀ ਜਾਣੀ ਆ। ਤਾਂ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਤੇ ਅੱਜ ਦੀ ਵੀਡੀਓ ਮਿੱਤਰੋ ਕਿਵੇਂ ਲੱਗੀ ਤਾਂ ਜ਼ਰੂਰ ਦੱਸਿਓ। ਤਾਂ ਫਿਰ ਆਪਾਂ ਜਿਹੜੀ ਕਾਟੂ ਮਾਲ ਦੀ ਵੀਡੀਓ ਆ, ਤੁਹਾਨੂੰ ਇੱਕ ਅੱਧੀ ਜ਼ਰੂਰ ਦਿਖਾਇਆ ਕਰਾਂਗੇ। ਇਸ ਕਰਕੇ ਅੱਜ ਦਿਖਾਈ ਆ, ਕਿਉਂਕਿ ਆਹ ਜਿਹੜੀ ਵੱਡੀ ਗੱਡੀ ਆ ਮਿੱਤਰੋ, ਇਹ ਮਾਨਸਾ ਵੀਡੀਓ ਮਾਨਸਾ ਮੰਡੀ ਤੇ ਆਪਾਂ ਪਹਿਲੀ ਵਾਰ ਦੇਖੀ ਏਡੀ ਗੱਡੀ ਆਈ, ਦੋ ਮੰਜ਼ਲੀ।
के थारी भैंस भी नए दूध कोनी होंदी या बार बार फिर जा है या फिर बांझ है, तो टेंशन लेण की कोई जरूरत कोनी। तो अपने पशुआं नै रोजाना राइट मीन 50 ग्राम खुआओ, इन समस्याओं तै फिर छुटकारा पाओ और अपने पशु तै हर साल एक बच्चा पाओ। और भी किमे बूझना हो थमने तो इस नंबर पे कांटेक्ट कर लियो, 7890042000।
ਲੈ ਮਿੱਤਰੋ ਨਾ, ਇੱਕ ਬਾਈ ਕੋਲੇ ਤਾਜੀ ਸੂਈ ਹੋਈ ਝੋਟੀ ਆ, ਤੋਰ ਕੇ ਦਿਖਾਉਣੇ ਆ। ਲੈ ਤੋਰ ਬਾਈ ਕੇਰਾਂ। ਤਾਜੀ ਸੂਈ ਹੋਈ ਆ ਤੇ ਫੇਰ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲੈ ਕੇ ਦੇਵਾਂ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਥਣ ਲੇਵਾ ਬਿਲਕੁਲ ਸਾਫ਼ ਆ ਤੇ ਚੰਗਾ ਦੁੱਧ ਵਾਲੀ ਝੋਟੀ ਆ। ਤੇ ਬਾਕੀ ਬਾਈ ਤੋਂ ਆਪਾਂ ਜਾਣਕਾਰੀ ਪੂਰੀ ਲੈ ਕੇ ਦਿੰਦੇ ਹਾਂ। ਹਵਾਨਾ ਜਿਹੜਾ ਬਹੁਤ ਹੀ ਵਧੀਆ, ਥੋੜਾ ਥਣ ਜ਼ਰੂਰ ਲੰਮਾ ਪਿਛਲਾ ਤੇ ਬਾਕੀ ਸਪੇਸ ਤੇ ਆ ਵਧੀਆ, ਚਵਾਈ ਚਬੂਈ ਚੰਗੀ ਦੱਸਦਾ ਤੇ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ। ਤਾਜੀ ਸੂਈ ਹੋਈ ਆ, ਬੱਚਾ ਜਿਹੜਾ ਤੁਸੀਂ ਬੈਠਾ ਦੇਖ ਸਕਦੇ ਹੋ। ਤੇ ਬਾਕੀ ਆਪਾਂ ਬਾਈ ਤੋਂ ਪ੍ਰੋਪਰ ਜਾਣਕਾਰੀ ਲੈਣੇ ਆ, ਕੀ ਕਹਿੰਦਾ, ਕਿੰਨਾ ਦੁੱਧ ਵਾਦਾ ਤੇ ਕੀ ਰੇਟ ਰੂਟ ਕਰਦਾ। ਇੱਧਰ ਮਗਰ ਹੋ ਜਾ ਤੂੰ। ਤੇ ਉਰੇ ਖੜ ਜਾ ਬਾਈ।
ਸਤਿ ਸ਼੍ਰੀ ਅਕਾਲ ਬਾਈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੀ ਪਹਿਲਾਂ ਤਾਂ।
ਨਾਮ ਮੇਰਾ ਸੁਖਪ੍ਰੀਤ ਸਿੰਘ ਜੀ।
ਸੁਖਪ੍ਰੀਤ ਦਾ।
ਪਿੰਡ ਮੇਰਾ ਬੁਰਜ ਰਾਠੀ।
ਪਿੰਡ ਬੁਰਜ ਰਾਠੀ, ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਇੱਕ ਵਾਰੀ ਨੰਬਰ ਬੋਲ ਬਾਈ।
77197 65034।
ਠੀਕ ਆ ਸੁਖਪ੍ਰੀਤ, ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈ, ਘਰ ਦੀ ਆਪਣੀ ਕਿ ਵਪਾਰ ਕਰਦੇ?
ਘਰ ਦੀ ਹੈ ਜੀ ਆਪਣੀ।
ਠੀਕ ਆ, ਊਂ ਘਰੇਲੂ ਆ?
ਹਾਂ, ਘਰੇਲੂ।
ਠੀਕ ਆ, ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ 9 ਦਿਨ ਹੋ ਗਏ।
ਠੀਕ ਆ, ਕਿੰਨਵੇਂ ਸੂਏ ਆ?
ਤੇ ਤੀਜੇ ਸੂਏ।
ਤੀਜੇ ਸੂਏ ਆ ਮਿੱਤਰੋ, 9 ਦਿਨਾਂ ਦੀ ਸੂਈ ਆ। ਦੁੱਧ ਬਾਈ ਹੁਣ?
ਦੁੱਧ ਹੈਗਾ ਜੀ 12 ਲੀਟਰ।
12 ਪੂਰਾ?
ਪੂਰਾ।
ਤਸੱਲੀ ਕਰਾ ਦੇਂਗਾ?
ਹਾਂ।
ਲੈ ਮਿੱਤਰੋ, 12 ਕਿਲੋ ਬਾਈ ਦੁੱਧ ਕਹਿੰਦਾ, ਤਸੱਲੀ ਤੁਸੀਂ ਕਰਨੀ ਆ। 9 ਦਿਨਾਂ ਦੀ ਸੂਈ ਆ, ਠੀਕ ਆ। ਤੇ ਮਗਰ ਕੱਟਾ ਕੱਟੀ?
ਕੱਟਾ ਜੀ।
ਮਗਰ ਕੱਟਾ, ਠੀਕ ਆ। ਰੇਟ ਬਾਈ ਕੀ ਕਰਦਾ?
ਰੇਟ 1.10।
1.10, ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਪੂਰਾ।
ਮਾਣ ਤਾਣ ਬਾਈ ਕਹਿੰਦਾ ਹੋ ਜੂਗਾ। ਰੇਟ 1,10,000 ਆ। ਪਿੰਡ ਬਾਈ ਦਾ ਬੁਰਜ ਰਾਠੀ ਹੈ, ਜ਼ਿਲ੍ਹਾ ਮਾਨਸਾ। ਪੂਰੀ ਜਾਣਕਾਰੀ ਤੁਸੀਂ ਟੈਲੀਫੋਨ ਕਰਕੇ ਲੈ ਸਕਦੇ ਹੋ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
77197 65034।
ਤੇ ਤਸੱਲੀ ਤੁਸੀਂ ਕਰਨੀ ਹੈ ਮਿੱਤਰੋ, ਕਿਉਂ ਪੈਸੇ ਲਾਉਣੇ ਆ, ਦੋ ਡੰਗ ਚੋ ਕੇ ਘਰੋਂ ਦੇਖ ਸਕਦੇ ਹੋ ਤਿੰਨ ਟਾਈਮ, ਠੀਕ ਆ। ਥਣ ਲੇਵੇ ਸਾਫ ਆ, ਥੋੜਾ ਥਣ ਜ਼ਰੂਰ ਲੰਮਾ। ਝੋਟੀ ਚੰਗੀ ਆ, ਰੇਟ ਵੀ ਜਾਇਜ਼ ਆ ਕਿ 1,10,000 ਕਰਦਾ। ਬਾਕੀ ਬਈ ਮਾਣ ਤਾਣ ਜ਼ਰੂਰ ਕਰੂਗਾ, ਸੰਪਰਕ ਜ਼ਰੂਰ ਕਰ ਲਿਓ।